ਸਤਿ ਸ਼੍ਰੀ ਅਕਾਲ ਜੀ। ਇੱਕ ਡਰਾਅਰ ਦੀ ਹੁਣ ਸਫਾਈ ਕਰਨ ਲੱਗੇ ਆ ਜੀ ਥੋੜ੍ਹੀ ਜਿਹੀ।
ਸਤਿ ਸ਼੍ਰੀ ਅਕਾਲ ਜੀ ਸਾਰਿਆਂ ਨੂੰ, ਹੋਰ ਕੀ ਹਾਲ ਚਾਲ ਹੈ? ਲਓ ਜੀ, ਸੰਡੇ ਦੀ ਹੋ ਗਈ ਸਵੇਰ ਤੇ ਹੁਣ ਰਸਮ ਅਨੁਸਾਰ ਸਭ ਤੋਂ ਪਹਿਲਾਂ ਅਰਦਾਸ ਬੇਨਤੀ ਹੈ ਜੀ, ਸਾਰੀ ਸੰਗਤ ਨੂੰ ਪਰਮਾਤਮਾ ਤੰਦਰੁਸਤੀਆਂ ਬਖਸ਼ੇ, ਖੁਸ਼ੀਆਂ ਖੇੜੇ ਬਖਸ਼ੇ, ਸਭ ਦੀਆਂ ਮਨੋਕਾਮਨਾਵਾਂ
ਹਰ ਮੈਦਾਨ ਫਤਿਹ ਬਖਸ਼ੇ ਦਾਤਾ।
ਠੀਕ ਹੈ ਜੀ।
ਸਾਰਿਆਂ ਦੇ ਕਾਰਜ ਪੂਰੇ ਕਰੇ।
ਤੇ ਲਓ ਜੀ, ਅੱਜ ਆਪਾਂ ਜਿਹੜਾ ਸਵੇਰ ਦਾ ਮਤਲਬ ਬ੍ਰੇਕਫਾਸਟ ਸੀਗਾ ਉਹ ਤਾਂ ਬਣ ਗਿਆ, ਤੇ ਪਰ ਹੁਣ ਦੁਪਹਿਰ ਦਾ ਖਾਣੇ ਦੀ ਤਿਆਰੀ ਕਰਨੀ ਆ ਆਪਾਂ। ਤੇ ਅੱਜ ਆਪਾਂ ਬਣਾਵਾਂਗੇ, ਮਾਮਾ ਕਰ ਰਹੇ ਆ ਉਨੀ ਦੇਰ ਚ ਡਰਾਅਰ ਸੈੱਟ। ਇੱਕ ਮਿੰਟ ਇੱਧਰ ਹੋਇਓ।
ਹਾਂਜੀ।
ਤੇ ਮੈਂ ਉਨੀ ਦੇਰ ਚ ਕਰਦੀ ਆ। ਬਹੁਤ ਹੋਣਗੇ ਤਿੰਨ ਛੇ ਆਂਡੇ?
ਬਹੁਤ ਨੇ, ਆਪਾਂ ਹੀ ਆ ਤਿੰਨ।
ਤੇ ਅੱਜ ਆਪਾਂ ਨਾ ਦੁਪਹਿਰ ਦੇ ਸਬਜ਼ੀ ਦੀ ਤਿਆਰੀ ਕਰਦੇ ਆ ਤੇ ਅੱਜ ਆਪਾਂ ਬਣਾਵਾਂਗੇ ਆਂਡੇ, ਕਸ਼ਮੀਰੀ ਆਂਡੇ ਬਣਾਵਾਂਗੇ ਤੇ ਨਾਲ ਹੀ ਤੁਹਾਨੂੰ ਰੈਸਪੀ ਵੀ ਸ਼ੇਅਰ ਕਰ ਦਿੰਨੀ ਆ ਮੈਂ ਵੀ ਕਿਵੇਂ। ਸਭ ਤੋਂ ਪਹਿਲਾਂ ਨਾ
ਯੈਸ।
ਇਹ ਜ਼ਰੂਰੀ ਹੈ ਵੀ ਆਂਡੇ ਜਿਹੜੇ ਆ ਉਹ ਸਹੀ ਤਰ੍ਹਾਂ ਕਿਵੇਂ ਉਬਲਣ। ਇਹ ਸਭ ਤੋਂ ਔਖਾ ਕੰਮ ਹੈ ਕਿਉਂਕਿ ਆਂਡੇ ਨਾ ਜਾਂ ਤਾਂ ਟੁੱਟ ਜਾਂਦੇ ਨੇ, ਜਾਂ ਉਹ ਕੱਚੇ ਰਹਿ ਜਾਂਦੇ ਨੇ, ਜਾਂ ਉਹ ਓਵਰ ਬੋਇਲਡ ਹੋ ਜਾਂਦੇ ਨੇ। ਤਾਂ ਇਹਦੇ ਵਾਸਤੇ ਨਾ ਮੈਂ ਰਣਬੀਰ ਬਰਾੜ ਸ਼ੈਫ ਹੈ ਜਿਹੜੇ, ਉਹਨਾਂ ਦੀ ਵੀਡੀਓ ਦੇਖੀ ਸੀ। ਉਹ ਵੀਡੀਓ ਲੱਭਣ ਲਈ ਮਤਲਬ ਅੰਡਿਆਂ ਦੀ ਪਰਫੈਕਟ ਕੁਕਿੰਗ ਕਿਵੇਂ ਕਰਨੀ ਆ, ਉਹ ਬਹੁਤ ਮੈਨੂੰ ਮਿਹਨਤ ਕਰਨੀ ਪਈ ਸੀ। ਫਾਈਨਲੀ ਫਿਰ ਰਣਬੀਰ ਬਰਾੜ ਦੀ ਮੈਨੂੰ ਰੈਸਪੀ ਮਿਲੀ ਸੀਗੀ ਤੇ ਪਰਫੈਕਟ, ਬਿਲਕੁਲ ਪਰਫੈਕਟ ਅੰਡੇ ਉਬਲਦੇ ਆ। ਕੁਝ ਨਹੀਂ ਕਰਨਾ ਹੈਗਾ, ਮੈਂ ਤੁਹਾਨੂੰ ਦੱਸ ਦਿੰਨੀ ਆ ਵੀ ਕਿਵੇਂ ਕਰਨਾ ਹੈ। ਮੈਂ ਨੇੜੇ ਕਰ ਲਾਂ ਕੈਮਰਾ?
ਤੁਸੀਂ ਆਪਦੇ ਕੋਲੇ ਹੀ ਕਰ ਲਓ, ਹੈ ਨਾ?
ਆ ਜਿਹੜਾ ਮੈਂ ਤੁਹਾਨੂੰ ਕਿਚਨ 'ਚ ਦਿਖਾਇਆ ਸੀ, ਦੇਖੋ ਐਡਾ ਸਾਰਾ ਇਹ ਪੂਰੀ ਲੈਂਥ ਦੇ ਉੱਤੇ ਆ ਜਾਂਦਾ, ਜਿੰਨਾ ਆਪਣੇ ਦੋ ਸਿੰਕ ਹੈ ਮੇਰੇ ਤੇ ਦੋਨਾਂ ਦੇ ਤੱਕ ਆ ਜਾਂਦਾ ਹੈ। ਤੇ ਲਓ ਜੀ, ਹੁਣ ਆਪਾਂ ਤੁਹਾਨੂੰ ਰੈਸਪੀ ਮੈਂ ਤੁਹਾਨੂੰ ਉਹ ਸ਼ੇਅਰ ਕਰ ਦਿੰਨੀ ਆ ਅੰਡਿਆਂ ਦੀ। ਇਧਰਲੇ ਪਾਸੇ ਰੱਖਦੀ ਆ ਮੈਂ। ਇਧਰੋਂ ਦੇਖੋ ਕਿਚਨ ਦਾ ਸਾਡੀ ਦਾ ਵਿਊ ਬਹੁਤ ਸੋਹਣਾ ਆਉਂਦਾ ਇਧਰੋਂ। ਠੀਕ ਹੈ, ਸਭ ਤੋਂ ਪਹਿਲਾਂ ਨਾ ਮੈਂ ਪਾਣੀ ਪਾ ਲਿਆ ਪਤੀਲੇ 'ਚ ਤੇ ਇਹਦੇ ਵਿੱਚ ਆਪਾਂ ਆਂਡੇ ਪਾ ਲੈਣੇ ਆ। ਆਂਡੇ ਮੈਂ ਫਰਿੱਜ 'ਚ ਨਹੀਂ ਰੱਖੇ ਹੋਏ ਕਿਉਂਕਿ ਕੁਝ ਨਹੀਂ ਹੁੰਦਾ ਗਾ, ਸਾਡੀ ਲਾਗਤ ਬਹੁਤ ਆਂਡਿਆਂ ਦੀ ਤੇ ਸਾਡੇ ਤਾਂ ਬਹੁਤ ਛੇਤੀ ਛੇਤੀ ਆਂਡੇ ਖਤਮ ਹੁੰਦੇ ਰਹਿੰਦੇ ਆ। ਇਸ ਕਰਕੇ ਸਾਡੇ ਕਿਚਨ 'ਚ ਨਹੀਂ ਰੱਖਣਾ ਪੈਂਦਾ ਸਾਨੂੰ, ਸੌਰੀ, ਫਰਿੱਜ 'ਚ ਰੱਖਣ ਦੀ ਲੋੜ ਹੀ ਨਹੀਂ ਪੈਂਦੀ, ਆਂਡੇ ਖਰਾਬ ਹੀ ਨਹੀਂ ਹੁੰਦੇ, ਉਦੋਂ ਨੂੰ ਮੁੱਕ ਜਾਂਦੇ ਆ। ਸਭ ਤੋਂ ਪਹਿਲਾਂ ਤਾਂ ਆਪਾਂ ਇਹਨਾਂ ਨੂੰ ਨਾ ਆਂਡਿਆਂ ਨੂੰ ਚੰਗੀ ਤਰ੍ਹਾਂ ਧੋ ਲੈਣਾ ਹੈ ਕਿਉਂਕਿ ਜਿੰਨੇ ਮਰਜ਼ੀ ਸਾਫ਼ ਹੋਣ ਫਿਰ ਵੀ ਮਾੜਾ ਮੋਟਾ ਤਾਂ ਇਹਨਾਂ ਨੂੰ ਗੰਦੇ ਜਿਹੇ ਹੁੰਦੇ ਹੀ ਹੈ। ਪਹਿਲਾਂ ਨਾ ਆਂਡੇ ਸਾਡੇ ਵੀ ਉਬਲ ਕੇ ਫੁੱਟ ਜਾਂਦੇ ਸੀ ਤੇ ਫਟ ਕੇ ਨਾ ਕਈ ਆਂਡੇ ਤਾਂ ਮਤਲਬ ਸਾਰਾ ਹੀ ਉਹਨਾਂ ਦਾ ਮਟੀਰੀਅਲ ਜਿਹਾ ਬਾਹਰ ਆ ਜਾਂਦਾ ਸੀਗਾ ਤੇ ਜਮਾਂ ਹੀ ਨਹੀਂ ਸੀ ਖਾਣ ਨੂੰ ਜੀ ਕਰਦਾ। ਤੇ ਲਓ ਜੀ, ਆਪਾਂ ਸਾਰੇ ਆਂਡੇ ਧੋ ਲਏ ਅੱਛੀ ਤਰ੍ਹਾਂ, ਠੀਕ ਹੈ। ਜੇ ਜ਼ਿਆਦਾ ਗੰਦੇ ਹੋਣ ਤਾਂ 5-7 ਮਿੰਟ ਆਪਾਂ ਉਹਨਾਂ ਨੂੰ ਰੱਖ ਦਾਂਗੇ, ਹੈ ਨਾ, ਸੌਫਟ ਹੋ ਜਾਣਗੇ, ਉੱਤੋਂ ਜੇ ਕੁਝ ਲੱਗਿਆ ਵੀ ਹੋਇਆ ਤਾਂ ਫਿਰ ਉਹਨਾਂ ਨੂੰ ਆਪਾਂ ਕੱਢ ਲੈਣਾ ਹੈ, ਠੀਕ ਹੈ। ਲਓ ਜੀ, ਆਪਾਂ ਇਹਨਾਂ ਨੂੰ ਨਾਰਮਲ ਪਾਣੀ ਦੇ ਵਿੱਚ ਪਾ ਕੇ ਮੈਂ ਧੋਤਾ ਹੈ ਤੇ ਇਹਨਾਂ ਨੂੰ ਦੁਬਾਰਾ ਇੱਥੇ ਟਰੇ ਤੇ ਰੱਖ ਕੇ ਫਿਰ ਆਪਾਂ ਪਾਣੀ ਪਾਉਣੇ ਆ ਦੁਬਾਰਾ ਬਦਲ ਕੇ।
ਮਾਮਾ ਕਰ ਰਹੇ ਅੱਜ ਡਰਾਅਰ ਦੀ ਸਫਾਈ। ਪਾਪਾ ਦਾ ਖਾਣ ਪੀਣ ਪੈਕ ਕਰਕੇ ਰੱਖ ਰਹੇ ਆ। ਲਓ ਜੀ, ਹੁਣ ਆਪਾਂ ਨਾ ਪੱਖਾ ਬੰਦ ਕਰ ਦਿਆਂ ਮੈਂ, ਆਵਾਜ਼ ਵੀ ਆ ਰਹੀ ਹੋਣੀ ਹੈ ਵਿੱਚ, ਉਧਰ ਕਰ ਰਿਹਾ ਹੁਣ। ਤੇ ਲਓ, ਆਪਾਂ ਨਾ ਇਹਦੇ 'ਚ ਇੰਨਾ ਕੁ ਪਾਣੀ ਪਾਉਣਾ ਹੈ ਵੀ ਜਿਹੜੇ ਆਂਡੇ ਆ ਇਹ ਵਿੱਚ ਬਸ ਡੁੱਬੇ ਹੀ ਹੋਣ, ਇਸ ਤੋਂ ਜ਼ਿਆਦਾ ਬਹੁਤ ਜ਼ਿਆਦਾ ਭਰਨਾ ਨਹੀਂ ਪਤੀਲਾ, ਫਿਰ ਐਵੇਂ ਐਨਰਜੀ ਵੇਸਟ ਹੁੰਦੀ ਹੈ, ਗੈਸ ਵੇਸਟ ਹੁੰਦੀ ਹੈ ਉਬਲਣ ਤੇ, ਠੀਕ ਹੈ। ਤੇ ਸਿਮ ਕਰ ਦੇਣੇ ਸ਼ੁਰੂ ਤੋਂ ਹੀ, ਪਹਿਲਾਂ ਸਿਮ ਤੇ ਪਾਉਣੇ ਆ, ਠੀਕ ਹੈ। ਤੇ ਇਸ ਤਰ੍ਹਾਂ ਦਾ ਇੱਕ ਢੱਕਣ ਜਿਹਦੇ 'ਚ ਆਹ ਮੁਣਮੁਣਾ ਜਿਹਾ ਲਹਿ ਗਿਆ ਹੋਵੇ, ਸਾਡਾ ਲਹਿ ਗਿਆ ਹੋਇਆ ਇਹਦਾ ਹੈਂਡਲ ਜਿਹਾ ਇੱਥੋਂ ਵਾਲਾ, ਤੇ ਇਹਦੇ 'ਚ ਗਲੀ ਹੈ। ਤੇ ਹੁਣ ਇਹ ਨਾ ਇਸ ਕੰਮ ਲਈ ਪਰਫੈਕਟ ਹੈ ਇਹ। ਤਾਂ ਆਪਾਂ ਇਹਦੇ ਨਾਲ ਇਹਨੂੰ ਢੱਕ ਦੇਣਾ ਹੈ, ਤੇ ਕਿਉਂਕਿ ਜਿਹੜਾ ਐਕਸਟਰਾ ਪ੍ਰੈਸ਼ਰ ਬਣ ਜਾਂਦਾ ਨਾ, ਉਹਦੇ ਕਰਕੇ ਆਂਡੇ ਜਿਹੜੇ ਆ ਉਹ ਟੁੱਟ ਜਾਂਦੇ ਆ। ਤੇ ਕੋਈ ਇਹਦੇ 'ਚ, ਮੈਂ ਬਹੁਤ ਵੀਡੀਓ ਦੇਖੀਆਂ ਕਿ ਇਹ 'ਚ ਥੋੜ੍ਹਾ ਜਿਹਾ ਘਿਓ ਪਾ ਦਿਓ, ਥੋੜ੍ਹਾ ਜਿਹਾ ਇਹਦੇ 'ਚ ਨੂਣ ਪਾ ਦਿਓ, ਕੁਛ ਨਹੀਂ ਪਾਉਣ ਦੀ ਲੋੜ ਹੈਗੀ। ਅਸੀਂ ਕਦੇ ਕੁਛ ਨਹੀਂ ਪਾਉਂਦੇਗੇ, ਸਿੰਪਲ ਬਸ ਆਹ ਜਿਹੜੀ ਗਲੀ ਹੈ, ਇਹ ਹੈਗੀ ਹੈ ਇਹਦੇ ਵਿੱਚ, ਤੇ ਐਕਸਟਰਾ ਪ੍ਰੈਸ਼ਰ ਇਹ 'ਚੋਂ ਨਿਕਲਦਾ ਰਹਿੰਦਾ, ਤੇ ਇਹਨੂੰ ਸਿਮ ਤੇ ਹੀ ਕਰਨਾ ਆਪਾਂ। ਤੇ ਜੇ ਤੁਸੀਂ ਫਰਿੱਜ 'ਚੋਂ ਕੱਢੋਗੇ ਤੇ ਫਿਰ ਤੁਸੀਂ ਥੋੜ੍ਹੀ ਦੇਰ ਪਹਿਲਾਂ ਉਹਨੂੰ ਨਾਰਮਲ ਪਾਣੀ 'ਚ ਪਾ ਕੇ ਰੱਖ ਦਿਓ ਤਾਂ ਕਿ ਉਹਨਾਂ ਦਾ ਟੈਂਪਰੇਚਰ ਡਾਊਨ ਆ ਜੇ, ਕਿਉਂਕਿ ਇੱਕਦਮ ਜਦੋਂ ਠੰਡੇ ਤੋਂ ਆਪਾਂ ਗੈਸ ਚਲਾ ਦਿੰਦੇ ਹਾਂ ਤਾਂ ਫਿਰ ਵੀ ਉਹ ਕਰੈਕ ਹੋ ਜਾਂਦੀ ਹੈ। ਤਾਂ ਬਸ ਹੁਣ ਇਹਨੂੰ ਉੱਪਰ ਰੱਖ ਦੇਣਾ, ਤੇ ਉਸ ਤੋਂ ਬਾਅਦ ਜਦੋਂ ਇਹਨੂੰ ਬੋਇਲ ਆ ਗਿਆ, ਮਤਲਬ ਤੁਹਾਨੂੰ ਪਤਾ ਲੱਗ ਗਿਆ, ਤੁਸੀਂ ਰਸੋਈ 'ਚ ਹੀ ਕੰਮ ਕਰਦੇ ਹੋ, ਵੀ ਪਾਣੀ ਉਬਲਣਾ ਸ਼ੁਰੂ ਹੋ ਗਿਆ, ਉਸ ਤੋਂ ਬਾਅਦ ਤੁਸੀਂ ਘੜੀ ਦੇਖ ਕੇ 2 ਮਿੰਟ ਬੋਇਲ ਕਰਨਾ ਹੈ। ਤੇ ਅੱਜ ਆਪਾਂ ਕਰ ਹੀ ਰਹੇ ਹਾਂ, ਤੁਹਾਡੇ ਸਾਹਮਣੇ ਹੀ ਦੇਖ ਲਾਂਗੇ, ਠੀਕ ਹੈ। ਤੇ ਪਰਫੈਕਟ ਬੋਇਲਿੰਗ ਹੋਊਗੀ, ਕਿਉਂਕਿ ਜੇ ਜ਼ਿਆਦਾ ਬੋਇਲ ਹੋ ਜਾਂਦੇ ਆ ਫਿਰ ਨਾ ਜਿਹੜਾ ਆਂਡਿਆਂ ਦਾ ਪ੍ਰੋਟੀਨ ਹੁੰਦਾ ਉਹ ਵੇਸਟ ਹੋ ਜਾਂਦਾ, ਸਾਡੀ ਬਾਡੀ ਉਹਨੂੰ ਕੰਜ਼ਿਊਮ ਨਹੀਂ ਕਰ ਪਾਉਂਦੀ, ਬਹੁਤ ਹਾਰਡ ਹੋ ਜਾਂਦੇ ਨੇ ਵਿੱਚੋਂ। ਤੇ ਜੇ ਤੁਸੀਂ ਮਤਲਬ ਘੱਟ ਰਹਿ ਜਾਂਦੇ ਨੇ ਤੇ ਫਿਰ ਉਹ ਛਿੱਲੇ ਨਹੀਂ ਜਾਂਦੇ, ਮਾੜੇ ਜਿਹੇ ਕੱਚੇ ਰਹਿ ਜਾਣ ਤਾਂ ਫਿਰ ਉਹ ਛਿਲਕੇ ਦੇ ਨਾਲ ਹੀ ਆਈ ਜਾਂਦਾ ਸਾਰਾ ਕੁਛ, ਹੈ ਨਾ। ਤੇ ਦੋਵੇਂ ਚੀਜ਼ਾਂ ਹੀ ਬੋਦਰ ਕਰਦੀਆਂ। ਤੇ ਚਲੋ ਇਹਨੂੰ ਆਪਾਂ ਕਰਦੇ ਹਾਂ, ਫਿਰ ਆਪਾਂ ਦੇਖਦੇ ਹਾਂ ਵੀ ਬਣ ਵੀ ਗਏ ਤੇ ਹੋਰ ਬੇਇੱਜ਼ਤੀ ਹੋ ਜੇ। ਤੇ ਉਨੀ ਦੇਰ
ਬੇਇੱਜ਼ਤੀ ਨਹੀਂ ਹੁੰਦੀ, ਇਹ ਪਰਤਿਆ ਹੋਇਆ।
ਉਹ ਹਾਂ, ਇਹ ਰੋਜ਼ ਹੀ ਕਰਦੀਆਂ ਅਸੀਂ, ਸਾਡੇ ਰੋਜ਼ ਹੀ ਬੋਇਲਿੰਗ ਹੁੰਦੀ ਹੈ, ਕੁਛ ਨਹੀਂ ਹੁੰਦਾ ਗਾ, ਇਦਾਂ ਹੀ ਬਣਦੇ ਨੇ। ਤੇ ਹੁਣ ਮੈਂ ਜਿਹੜੇ ਕਸ਼ਮੀਰੀ ਅੰਡੇ ਬਣਾਉਣੇ ਅੱਜ, ਉਹਦੀ ਨਿੱਕੀ ਜਿਹੀ ਤਿਆਰੀ ਹੈ ਹੀ ਨਹੀਂ ਵੈਸੇ, ਉਹਦੀ ਤਾਂ ਕੋਈ ਖਾਸ ਤਿਆਰੀ।
ਕੋਈ ਖਾਸ
ਆਪਣੀ ਉਹ ਪਈ ਹੈ ਪਿਊਰੀ, ਹੈ ਨਾ, ਉਹਦੀ ਟਮਾਟਰਾਂ ਦੀ,
ਹੈ ਨਾ? ਨਹੀਂ, ਜਿਹੜੀ ਬਣਾਈ ਹੋਈ ਉਹ
ਹਾਂ, ਹਾਂ, ਉਹੀ ਬਸ, ਬਸ ਉਹੀ ਚਾਹੀਦੀ ਹੈ। ਤੇ ਥੋੜ੍ਹਾ ਜਿਹਾ ਮੈਂ ਲਸਣ ਕਰ ਲੈਂਦੀ ਹਾਂ।
ਥੋੜ੍ਹਾ ਜਿਹਾ ਨਰਮ ਹੋ ਜਾਣਗੇ।
ਉਹਦੇ ਵਾਸਤੇ ਆਪਾਂ ਨੂੰ ਲਸਣ ਚਾਹੀਦੀ, ਉਹ ਮੈਂ ਕਰ ਲੈਂਦੀ ਹਾਂ। ਆਹ ਮਾੜਾ ਜਿਹੇ ਦੋ ਪਿਆਜ਼ ਪਏ ਆ, ਵੈਸੇ ਉਹਦੇ 'ਚ ਪਿਆਜ਼ ਮੈਂ ਪਾਉਂਦੀ ਨਹੀਂ ਹੁੰਦੀ, ਪਰ ਹੁਣ ਦੋ ਵੈਸੇ ਹੀ ਪਏ ਆ ਬਚੇ ਹੋਏ ਸਲਾਦ ਚੋਂ।
ਇਹ ਪੱਖਾ ਨਹੀਂ ਚਲਾ ਸਕਦੀ?
ਚਲਾ ਲਓ। ਮੀਂਹ ਆਉਣ ਨੂੰ ਤਿਆਰ ਹੈ ਬਿਲਕੁਲ ਸਾਡੇ, ਕਿਉਂਕਿ ਬੱਦਲ ਗੱਜੀ ਜਾਂਦਾ ਤੇ ਜੇ ਮੀਂਹ ਆ ਗਿਆ ਤੇ ਫੇਰ ਅਸੀਂ ਬਣਾਵਾਂਗੇ ਖੀਰ ਤੇ ਪੂੜੇ।
ਤਿਆਰ ਹੈ। ਖੀਰ।
ਉਹ ਫੇਰ ਪੱਕੇ ਬਣਾਵਾਂਗੇ। ਉਦੋਂ ਦੇ ਮੇਰੇ ਟਲੀ ਜਾਂਦੇ ਨੇ ਤੇ ਮੇਰੇ ਦਿਮਾਗ 'ਚ ਘੁੰਮੀ ਜਾਂਦੇ ਨੇ। ਇਸ ਸੀਜ਼ਨ 'ਚ ਖੀਰ ਤਾਂ ਬਣਾ ਲਈ, ਗੁਲਗੁਲੇ ਵੀ ਬਣਾ ਲਏ। ਗੁਲਗੁਲੇ ਮਾਮਾ ਬਹੁਤ ਛੇਤੀ ਬਣਾਉਂਦੇ ਆ ਤੇ ਬਹੁਤ ਸੋਹਣੇ ਵੀ ਬਣਾਉਂਦੇ ਆ, ਤੇ ਪੂੜੇ ਨਹੀਂ ਬਣਾਏ।
ਗੁਲਗੁਲੇ ਤਾਂ ਬਣਾ ਲਏ, ਅਜੇ ਉਹ ਨਹੀਂ ਬਣਾਏ।
ਪੂੜੇ ਨਹੀਂ ਬਣਾਏ।
ਪੂੜੇ ਨਹੀਂ ਬਣਾਏ।
ਪੂੜੇ ਮੈਂ ਬਣਾਉਂਗੀ।
ਪੂੜਿਆਂ ਦੀ ਮਾਸਟਰੀ ਇਹਦੀ ਹੈ।
ਹਾਂ, ਪੂੜੇ ਨਹੀਂ ਮਾਮਾ ਬਣਾਉਂਦੇ, ਪੂੜੇ ਮੈਂ ਬਣਾਉਂਗੀ।
ਨਾ, ਉਹ ਨਹੀਂ ਮੈਨੂੰ ਆਉਂਦੇ।
ਤੇ ਖੀਰ ਬਣਾ ਲਾਂਗੇ ਆਪਾਂ ਉਸੇ ਤਰੀਕੇ ਦੇ ਨਾਲ।
ਟੈਕਨੀਕਲ ਚੀਜ਼ ਨਹੀਂ ਮੈਨੂੰ ਆਉਂਦੀ। ਟੈਕਨੀਕਲੀ ਸਾਊਂਡ ਇਹ ਹੈ।
ਲਓ ਜੀ, ਹੁਣ ਥੋੜ੍ਹੀ ਜਿਹੀ ਲਸਣ ਵੀ ਕਰ ਦਾਂ ਤੇ ਬਸ ਫਿਰ ਤਿਆਰੀ ਨਾਲ ਦੀ ਨਾਲ ਹੀ। ਇੱਕ ਇਹ ਤਾਂ ਨਾ ਇੰਨੀ ਸੌਖੀ ਸਬਜ਼ੀ ਹੈ, ਤੁਹਾਨੂੰ ਪਤਾ ਹੀ ਹੈ, ਮੇਰੀਆਂ ਤਾਂ ਰੈਸਪੀਆਂ ਸਾਰੀਆਂ ਉਹੀ ਹੁੰਦੀਆਂ ਜਿਹੜੀਆਂ ਬਸ ਮਿੰਟੋ ਮਿੰਟ ਹੀ ਬਣ ਜਾਣ। ਅਦਰਵਾਈਜ਼ ਆਪਾਂ ਤਾਂ ਰੈਸਪੀ ਫੋਲੋ ਹੀ ਨਹੀਂ ਕਰਦੇ। ਜਿਹੜੀ ਬਣਦੀ ਨਹੀਂ, ਉਹ ਨਹੀਂ ਆਪਾਂ ਦੇਖਦੇ ਗੇ, ਜਿਹੜੀ 'ਚ ਬਾਹਲਾ ਕੰਪਲੀਕੇਟਡ ਹੁੰਦਾ ਕੰਮ। ਤੇ ਲਓ ਜੀ, ਹੁਣ ਆਪਾਂ ਲਸਣ ਕੱਟ ਲਈ। ਅਦਰਕ ਹੈਗਾ ਮਾਂ?
ਹੈਂ?
ਅਦਰਕ ਹੈਗਾ?
ਨਾ ਜੀ, ਆ ਜਾਂਦਾ ਹੁਣ ਅਦਰਕ ਵਾਲਾ ਕੋਈ।
ਹੁਣ ਜਿਹੜੀਆਂ ਭੈਣਾਂ ਆਂਡੇ ਨਹੀਂ ਖਾਂਦੀਆਂ, ਉਹ ਹੁਣ ਐ ਨਾ ਕਹੋ ਵੀ ਅਸੀਂ ਤਾਂ ਜੀ ਆਂਡੇ ਖਾਂਦੇ ਨਹੀਂ। ਭਾਵੇਂ ਆਪਾਂ ਨਹੀਂ ਖਾਂਦੇ ਹਨਾ, ਪਰ ਕਿਸੇ ਚੀਜ਼ ਨੂੰ ਸਿੱਖਣ 'ਚ ਕੋਈ ਹਰਜ ਨਹੀਂ। ਖਾਂਦੀ ਤਾਂ ਮੈਂ ਚਿਕਨ ਨਹੀਂ, ਬਟ ਰੈਸਪੀਆਂ ਮੈਂ ਦੇਖਦੀ ਰਹਿੰਦੀ, ਕਿਉਂਕਿ ਕੋਈ ਨਾ ਬੇਟਾ ਤਾਂ ਖਾਂਦਾ, ਉਹਨੂੰ ਬਣਾ ਕੇ ਦੇਣੀ ਹੁੰਦੀ ਹੈ ਜਾਂ ਕੁਛ ਹੋਰ ਹੈ ਜਾਂ, ਤੇ ਇਸ ਕਰਕੇ ਰੈਸਪੀ ਦੇਖ ਲਿਓ, ਸ਼ੇਅਰ ਕਰ ਦਿਓ। ਤੁਸੀਂ ਨਹੀਂ ਖਾਂਦੇ, ਕੋਈ ਤੁਹਾਡਾ ਧੀ ਪੁੱਤ ਨੂੰਹ ਕੋਈ ਹੋਰ ਖਾਂਦਾ ਹੁੰਦਾ ਹਨਾ, ਤੇ ਕਲਾ ਸਿੱਖਣ 'ਚ ਤਾਂ ਕੋਈ ਹਰਜ ਨਹੀਂ। ਲਓ ਜੀ, 5-7 ਮਿੰਟ ਹੋ ਗਏ ਤੇ ਦੇਖਦੇ ਹਾਂ ਆਪਾਂ ਵੀ ਲਗਭਗ ਆ ਦੇਖੋ ਬੋਇਲਿੰਗ ਦੇ ਨੇੜੇ ਹੈ, ਬੋਇਲਿੰਗ ਸ਼ੁਰੂ ਹੋਣ ਵਾਲੀ ਹੈ ਜੀ। ਦੇਖੋ, ਇਸ ਤਰ੍ਹਾਂ ਐਨ ਪੂਰੀ ਬੋਇਲਿੰਗ ਆਪਾਂ ਕਰਾ ਦੇਣੀ ਹੈ ਜੀ 2 ਮਿੰਟ ਦੀ। 2 ਮਿੰਟ ਹੋ ਗਏ ਤੇ ਹੁਣ ਇਹਨੂੰ ਕਰ ਦਿੰਦੇ ਆਪਾਂ ਬੰਦ। ਲਓ ਜੀ, ਮੀਂਹ ਪੈਣ ਲੱਗ ਗਿਆ ਤੇ ਬਹੁਤ ਸੋਹਣਾ ਸੀਨ ਬਣ ਗਿਆ। ਆਵਾਜ਼ ਆ ਰਹੀ ਹੈ ਮੀਂਹ ਦੀ ਤੇ ਦੇਖ ਕੇ ਵਧੀਆ ਲੱਗ ਰਿਹਾ। ਇਹ 'ਚ ਮੈਂ ਪਾਣੀ ਪਾ ਲੈਣੀ ਹੈ ਠੰਡਾ। ਲਓ ਜੀ। ਲਓ, ਬਿਲਕੁਲ ਐਨ ਗੋਲ ਗੋਲ।
ਲਓ ਜੀ, ਦੇਖੋ ਐਵੇਂ ਮਿੰਟੋ ਮਿੰਟ ਹੀ ਛਿੱਲੇ ਜਾਂਦੇ। ਜਿਹੜੇ ਪਏ ਪਏ ਹਨਾ, ਥੋੜ੍ਹੇ ਠੰਡੇ ਹੋ ਗਏ ਨਾ, ਉਹ ਵਿੱਚੋਂ ਫਿਰ ਛਿਲਕੇ ਨੂੰ ਛੱਡ ਦਿੰਦੇ ਆ। ਜਿਹੜੇ ਮੈਂ ਨਾਲ ਦੀ ਨਾਲ ਸ਼ੁਰੂ ਕਰਤੇ, ਉਹ ਹਜੇ ਥੋੜ੍ਹੇ ਜਿਹੇ ਔਖੇ ਛਿੱਲੇ ਸੀ। ਆਹ ਲਓ, ਜਿਨ੍ਹਾਂ ਨੇ ਪਿਆਂ ਪਿਆਂ ਨੇ ਠੰਡੇ ਹੋ ਕੇ ਆਪਣਾ ਛਿਲਕਾ ਛੱਡਤਾ ਨਾ, ਜਦੋਂ ਸੁੰਗੜ ਜਾਂਦੇ ਅੰਦਰੋਂ ਠੰਡੇ ਪਾਣੀ ਨਾਲ, ਫਿਰ ਉਹ ਛਿਲਕਾ ਛੱਡ ਦਿੰਦੇ ਆ। ਲਓ ਲਓ, ਇੱਦਾਂ ਮਿੰਟੋ ਮਿੰਟ ਹੀ ਛਿੱਲੇ ਜਾਣੇ ਆ। ਠੀਕ ਹੈ ਜੀ, ਬਹੁਤ ਸੌਖੇ ਤਰੀਕੇ ਦੇ ਨਾਲ ਇਹ ਪਰਫੈਕਟ ਬੋਇਲ ਹੁੰਦੇ ਆ। ਨਾਲੇ ਦੇਖੋਗੇ ਨਾ, ਬਿਲਕੁਲ ਐਨ ਸੌਫਟ ਸੌਫਟ। ਆਹ ਲਓ, ਬਿਲਕੁਲ ਸੌਫਟ ਹੈ ਬਿਲਕੁਲ ਹੀ। ਲਓ, ਨਹੀਂ ਤਾਂ ਨਾ ਇਹ ਹਾਰਡ ਹੋ ਜਾਂਦੇ ਨੇ ਜੇ ਜ਼ਿਆਦਾ ਪੱਕ ਜਾਣ, ਜ਼ਿਆਦਾ ਦੇਰ ਪਏ ਰਹਿਣ, ਕੁਕਿੰਗ ਜ਼ਿਆਦਾ ਹੋ ਜਾਂਦੀ ਹੈ। ਤੇ ਇਹਨਾਂ ਦੀ ਟਾਈਮਿੰਗ ਹੈ ਬਸ 2 ਮਿੰਟ। ਬੋਇਲਿੰਗ ਜਦੋਂ ਸ਼ੁਰੂ ਹੋ ਗਈ, ਉਦੋਂ ਬਾਅਦ 2 ਮਿੰਟ ਬਸ। ਇੱਕ ਵਾਰੀ ਫੇਰ ਮੈਂ ਇਹਨਾਂ ਨੂੰ ਪਾਣੀ 'ਚ ਪਾ ਦਿੰਦੀ ਹਾਂ, ਕਿਉਂਕਿ ਮਾੜਾ ਮੋਟਾ ਕਈ ਵਾਰੀ ਨਿੱਕਾ ਮੋਟਾ ਨਾ ਕਿਣਕਾ ਜਿਹਾ ਰਹਿ ਜਾਂਦਾ ਨਾਲ ਲੱਗਿਆ ਹੋਇਆ, ਉਹ ਫਿਰ ਕਿਰਚ ਕਿਰਚ ਜਿਹੀ ਹੋਈ ਜਾਂਦੀ ਹੈ ਮੂੰਹ 'ਚ। ਠੀਕ ਹੈ, ਲਓ ਹੋ ਗਿਆ। ਠੀਕ ਹੈ, ਆਪਣਾ ਵਲੌਗ ਹੋ ਜਾਊਗਾ ਬਹੁਤ ਲੰਬਾ, ਇਸ ਲਈ ਮੈਂ ਤੁਹਾਨੂੰ ਜਿਹੜੀ ਕੁਕਿੰਗ ਹੈ ਇਹਦੀ ਅੱਗੋਂ ਸਬਜ਼ੀ ਕਿਵੇਂ ਬਣਾਉਣੀ ਹੈ, ਉਹ ਮੈਂ ਤੁਹਾਨੂੰ ਅਗਲੇ ਵਲੌਗ 'ਚ ਦਊਂਗੀ। ਤੇ ਮਿਲਾਂਗੇ ਫਿਰ ਅਗਲੇ ਵਲੌਗ ਦੇ ਵਿੱਚ, ਕਸ਼ਮੀਰੀ ਐਗ ਕਿਵੇਂ ਬਣਾਉਣੇ ਆਪਾਂ। ਠੀਕ ਹੈ, ਤੇ ਤਦ ਤੱਕ Enjoy ਕਰਦੇ ਰਹੋ। ਬਹੁਤ ਸਾਰਾ ਪਿਆਰ ਮੇਰੇ ਬੰਨੀਓ। ਇੱਕੋ ਹੀ ਲਾਈਫ ਹੈ, ਬਸ ਸਿੱਖਦੇ ਸਿਖਾਉਂਦੇ ਰਹਾਂਗੇ ਤੇ Enjoy ਕਰਦੇ ਰਹਾਂਗੇ। ਠੀਕ ਹੈ ਜੀ।